ਵੀਨਾ ਵਰਮਾ ਜੀ ਦੀ ਕਹਾਣੀ ਦੂਜੀ ਨਾ ਤੀਜੀ। ਏਅਰਪੋਰਟ 'ਤੇ ਸਫਾਈ ਕਰਦੀ ਦੇ ਮੇਰੇ ਹੱਥ ਅਚਾਨਕ ਰੁਕ ਗਏ। ਮੈਂ ਆਪਣੀਆਂ ਅੱਖਾਂ ਨੂੰ ਕਈ ਵਾਰ ਝਪਕਾਇਆ ਕਿ ਕਿਤੇ ਮੈਨੂੰ ਕੋਈ ਭੁਲੇਖਾ ਤਾਂ ਨਹੀਂ ਪਿਆ, ਪਰ ਨਹੀਂ, ਸ਼ਾਇਦ ਇਹ ਭੁਲੇਖਾ ਨਹੀਂ, ਸੱਚ ਹੀ ਸੀ। ਮੇਰਾ ਪਤੀ ਕਿਸੇ ਵੀਹ-ਬਾਈ ਕੁ ਸਾਲ ਦੀ ਕੁੜੀ ਨਾਲ ਤੁਰਿਆ ਆ ਰਿਹਾ ਸੀ। ਉਹਨੇ ਇੱਕ ਬਾਂਹ ਕੁੜੀ ਦੇ ਲੱਕ ਦੁਆਲੇ ਲਪੇਟੀ ਸੀ ਤੇ ਦੂਜੇ ਹੱਥ ਨਾਲ ਉਹ ਸਮਾਨ ਵਾਲੀ ਟਰਾਲੀ ਖਿੱਚ ਰਿਹਾ ਸੀ। ਕੁੜੀ ਨੇ ਆਪਣਾ ਸਿਰ ਮੇਰੇ ਪਤੀ ਦੇ ਮੋਢਿਆਂ 'ਤੇ ਸੁੱਟਿਆ ਹੋਇਆ ਸੀ। ਬਹੁਤ ਹੌਲੀ-ਹੌਲੀ ਤੁਰ ਰਹੀ ਸੀ ਉਹ, ਜਿਵੇਂ ਕਿਸੇ ਨਸ਼ੇ 'ਚ ਹੋਵੇ। ਲਾਲ ਰੰਗ ਦਾ ਸੂਟ, ਗਹਿਣਿਆਂ ਨਾਲ ਭਰੀ ਹੋਈ ਤੇ ਕੂਹਣੀਆਂ ਤੱਕ ਲਾਲ ਚੂੜਾ, ਕਾਲੇ ਨਾਗਾਂ ਵਰਗੀਆਂ ਦੋ ਮੋਟੀਆਂ ਗੁੱਤਾਂ ਉਸਨੇ ਆਪਣੀ ਛਾਤੀ 'ਤੇ ਸਿੱਟੀਆਂ ਹੋਈਆਂ ਸਨ। ਉਹ ਦੋਵੇਂ ਕਸਟਮ ਕਲੀਅਰੈਂਸ ਤੋਂ ਬਾਅਦ ਬਾਹਰ ਆ ਰਹੇ ਸਨ, ਇੱਕ ਦੂਜੇ ਨਾਲ ਚਿਪਕੇ ਹੋਏ, ਜਿਵੇਂ ਚੁੰਬਕ ਤੇ ਲੋਹਾ। ਕੁੜੀ ਦੀਆਂ ਅੱਖਾਂ 'ਚ ਅਜੀਬ ਜਿਹੀ ਮਸਤੀ ਸੀ, ਚਾਲ 'ਚ ਲੜਕਾਹਟ, ਤੇ ਉਹ ਮੇਰੇ ਆਦਮੀ ਦੇ ਉੱਪਰ ਡਿੱਗ-ਡਿੱਗ ਪੈ ਰਹੀ ਸੀ ਤੇ ਮੇਰਾ ਆਦਮੀ ਜਿਵੇਂ ਉਹਨੇ ਵੀ ਹੁਣੇ ਹੀ ਸੋਲ੍ਹਵੇਂ ਸਾਲ 'ਚ ਕਦਮ ਰੱਖਿਆ ਸੀ। ਕਾਲਾ ਗਰਮ ਸੂਟ, ਲਾਲ ਪੱਗ, ਸੋਨੇ ਦੀ ਘੜੀ, ਕੜਾ, ਚੈਨੀ ਤੇ ਜੇ ਵੱਸ ਚੱਲਦਾ ਤਾਂ ਸ਼ਾਇਦ ਉਹ ਸੋਨੇ ਦਾ ਸੰਗਲ ਗਲ 'ਚ ਪਾ ਕੇ ਚੱਲਦਾ। ਉਹਨੇ ਬੜੀ ਮਿਹਨਤ ਨਾਲ ਆਪਣੀ ਡੱਬ-ਖੜੱਬੀ ਦਾੜ੍ਹੀ ਨੂੰ ਰੰਗਿਆ ਸੀ ਤਾਂ ਕਿ ਪੰਤਾਲੀ ਸਾਲ ਦੀ ਉਮਰ 'ਚ ਵੀ ਉਹ ਪੱਚੀ ਸਾਲ ਦਾ ਨਜ਼ਰ ਆਵੇ। ਦੋਵੇਂ ਹੌਲੀ-ਹੌਲੀ ਕਦਮ ਰੱਖਦੇ ਮੇਰੇ ਕੋਲੋਂ ਦੀ ਲੰਘ ਗਏ ਤੇ ਪਿੱਛੇ ਛੱਡ ਗਏ ਮਹਿਕ ਦਾ ਇੱਕ ਬੁੱਲਾ। ਪਰਫਿਊਮ ਦੀ ਮਹਿਕ ਜੋ ਮੇਰਾ ਪਤੀ ਲਗਾਉਂਦਾ ਹੁੰਦਾ ਸੀ, ਪੈਰਿਸ ਦਾ ਪਰਫਿਊਮ ਤੇ ਜਾਂ ਫਿਰ ਉਸ ਕੁੜੀ ਦੇ ਜਿਸਮ ਦੀ ਮਹਿਕ। ਮਿਲੀ-ਜੁਲੀ ਖੁਸ਼ਬੂ ਬਹੁਤ ਦੇਰ ਤੱਕ ਹਵਾ 'ਚ ਫੈਲੀ ਰਹੀ। ਉਹ ਬਹਾਰ ਦੇ ਝੋਂਕੇ ਵਾਂਗ ਦੁਨੀਆਂ ਤੋਂ ਬੇਖ਼ਬਰ ਇੱਕ ਦੂਜੇ ਵਿੱਚ ਸਮਾਏ ਬਾਹਰ ਵੱਲ ਨੂੰ ਜਾ ਰਹੇ ਸਨ, ਜਿੱਥੇ ਲੋਕ ਜਹਾਜ਼ਾਂ 'ਚੋਂ ਉਤਰਨ ਵਾਲਿਆਂ ਦਾ ਇੰਤਜ਼ਾਰ ਕਰ ਰਹੇ ਸਨ। ਅਚਾਨਕ ਉਹ ਰੁਕੇ ਤੇ ਪਿੱਛੇ ਮੁੜ ਕੇ ਵੇਖਿਆ। ਮੈਂ ਘਬਰਾ ਗਈ, ਪਰ ਨਹੀਂ, ਉਹ ਮੈਨੂੰ ਨਹੀਂ ਕਿਸੇ ਹੋਰ ਨੂੰ ਲੱਭ ਰਹੇ ਸੀ। ਮੈਂ ਦੂਰ ਕਸਟਮ ਚੈਕਿੰਗ ਦੇ ਡੈਸਕ 'ਤੇ ਨਜ਼ਰ ਮਾਰੀ। ਮੇਰੀ ਸੱਸ ਨਛੱਤਰ ਕੌਰ ਕਿਸੇ ਸ਼ਾਹੀ ਸਵਾਰ ਵਾਂਗ ਉੱਥੋਂ ਬਾਹਰ ਨਿਕਲ ਰਹੀ ਸੀ। ਕਰੀਮ ਕਲਰ ਦਾ ਸਿਲਕ ਦਾ ਸੂਟ, ਗਰਮ ਕਸ਼ਮੀਰੀ ਸ਼ਾਲ, ਕਿੱਲੋ ਭਰ ਸੋਨਾ ਹੱਥਾਂ-ਪੈਰਾਂ 'ਚ ਪਾਇਆ ਹੋਇਆ ਤੇ ਹੱਥ 'ਚ ਚਮੜੇ ਦਾ ਭਾਰੀ ਬੈਗ। ਬੈਗ ਉਹਤੋਂ ਚੱਕ ਨਹੀਂ ਹੋ ਰਿਹਾ ਸੀ। ਲੰਗ ਮਾਰਦੀ ਹੋਈ ਉਹ ਮੇਰੇ ਕੋਲੋਂ ਦੀ ਲੰਘ ਗਈ ਤੇ ਮੇਰੇ ਵੱਲ ਦੇਖਿਆ ਤੱਕ ਵੀ ਨਹੀਂ, ਜਾਂ ਜੇ ਦੇਖਿਆ ਵੀ ਹੋਊ ਤਾਂ ਪਛਾਣਿਆ ਨਹੀਂ। ਮੈਂ ਲੁੱਟੀ-ਲੁੱਟੀ ਜਿਹੀ ਉਹਦੇ ਮਗਰ ਤੁਰ ਪਈ। ਬਾਹਰ ਮੇਰਾ ਪੂਰਾ ਸਹੁਰਾ ਪਰਿਵਾਰ ਉਹਨਾਂ ਦੇ ਸਵਾਗਤ 'ਚ ਖੜ੍ਹਾ ਸੀ। ਮੇਰੀਆਂ ਨਨਾਣਾਂ, ਦਿਓਰ ਤੇ ਹੋਰ ਲੱਲੀ-ਛੱਲੀ, ਉਹ ਸਭ ਇੱਕ ਦੂਜੇ ਨੂੰ ਭੱਜ-ਭੱਜ ਕੇ ਜੱਫੀਆਂ ਪਾ ਕੇ ਮਿਲ ਰਹੇ ਸਨ, ਜਿਵੇਂ ਵਰ੍ਹਿਆਂ ਦੇ ਵਿਛੋੜੇ ਬਾਅਦ ਮਿਲੇ ਹੋਣ। ਨਵੀਂ ਕੁੜੀ ਸਭ ਦੇ ਪੈਰਾਂ 'ਤੇ ਹੱਥ ਲਾ ਕੇ ਮੱਥਾ ਟੇਕ ਰਹੀ ਸੀ ਤੇ ਮੇਰੀਆਂ ਨਨਾਣਾਂ ਵਾਰ-ਵਾਰ ਉਹਦਾ ਮੂੰਹ ਚੁੰਮ ਰਹੀਆਂ ਸਨ ਤੇ ਮੇਰੀ ਸੱਸ ਜਿਵੇਂ ਹਵਾ 'ਚ ਤੈਰਦੀ ਹੋਈ ਉਹਨਾਂ 'ਚ ਜਾ ਰਲੀ, ਸ਼ਾਇਦ ਉਹ ਲੰਗ ਮਾਰਨਾ ਭੁੱਲ ਗਈ ਸੀ। ਕਿਸੇ ਫੌਜੀ ਜਰਨੈਲ ਵਾਂਗ ਤੁਰ ਰਹੀ ਸੀ ਉਹ, ਜੋ ਕੋਈ ਜੰਗ ਜਿੱਤ ਕੇ ਵਾਪਸ ਮੁੜਿਆ ਹੋਵੇ ਤੇ ਉਹਦੇ ਸਵਾਗਤ 'ਚ ਸਾਰਾ ਸ਼ਹਿਰ ਖੜ੍ਹਿਆ ਹੋਵੇ।
ਕਿੰਨੀ ਖੁਸ਼ੀ ਤੇ ਕਿੰਨਾ ਆਤਮ-ਵਿਸ਼ਵਾਸ ਸੀ ਉਹਦੇ ਚਿਹਰੇ 'ਤੇ। "ਤਾਂ ਇਹ ਗੱਲ ਐ, ਕਿਸੇ ਗ਼ਰੀਬ ਦਾ ਘਰ ਲੁੱਟ ਕੇ ਆਈ ਐ?" ਮੇਰੇ ਮਨ ਨੇ ਪੁੱਛਿਆ। "ਪਰ, ਪਰ ਉਹ ਕੁੜੀ ਕਿੰਨੀ ਸੋਹਣੀ ਐ। ਜਮਾਂ ਈ ਨਿਆਣੀ ਜਿਹੀ, ਲਾਲ ਰੰਗ ਦਾ ਸੂਟ ਕਿੰਨਾ ਫੱਬਦਾ ਉਹਦੇ 'ਤੇ, ਜਿਵੇਂ ਕੋਈ ਤਾਜ਼ਾ ਗੁਲਾਬ ਹੁਣੇ ਹੀ ਖਿੜਿਆ ਹੋਵੇ, ਮੂਰਤ ਜਿਹੀ ਜਾਂ ਸਰ੍ਹੋਂ ਦੀ ਗੰਦਲ ਵਰਗੀ ਨਰਮ-ਨਾਜ਼ੁਕ, ਮਲਕ-ਮਲਕ ਪੈਰ ਧਰ ਰਹੀ ਸੀ, ਜਿਵੇਂ ਪੈਰਾਂ ਹੇਠ ਪਤਾਸੇ ਪਏ ਹੋਣ। ਕਿੰਨੀ ਪਿਆਰੀ ਕੁੜੀ ਐ," ਮੇਰੇ ਅੰਦਰੋਂ ਕੋਈ ਬੋਲ ਰਿਹਾ ਸੀ। "ਤੂੰ ਤਾਂ ਏਸ ਨਾਲੋਂ ਵੀ ਵੱਧ ਸੋਹਣੀ ਤੇ ਜਵਾਨ ਸੀ ਜਿਸ ਦਿਨ ਵਿਆਹ ਕਰਵਾ ਕੇ ਏਸੇ ਏਅਰਪੋਰਟ 'ਤੇ ਉਤਰੀ ਸੀ। ਇਹ ਕੁੜੀ ਤਾਂ ਕੁਝ ਵੀ ਨਹੀਂ," ਮੇਰੇ ਦਿਲ ਨੇ ਕਿਹਾ। ਮੈਂ ਸਾਹਮਣੀ ਕੰਧ ਵਿੱਚ ਲੱਗੇ ਸ਼ੀਸ਼ੇ ਵਿੱਚ ਦੇਖਿਆ। ਅੱਧ-ਚਿੱਟਾ ਸਿਰ, ਮੂੰਹ 'ਤੇ ਝੁਰੜੀਆਂ, ਸੁੱਕ ਕੇ ਕੰਡਾ ਬਣਿਆ ਸਰੀਰ। ਪੈਂਤੀ ਸਾਲਾਂ ਦੀ ਉਮਰ 'ਚ ਮੈਂ ਪੰਜਾਹ ਸਾਲਾਂ ਦੀ ਲੱਗਦੀ ਸੀ। ਮੈਂ ਕਿੱਥੇ ਸੋਹਣੀ ਆਂ ਉਸ ਕੁੜੀ ਜਿੰਨੀ? ਕਿੱਥੇ ਬਿਮਾਰੀਆਂ ਤੇ ਗ਼ਮਾਂ ਦਾ ਖਾਧਾ ਕਾਲਾ ਪਿਆ ਸਰੀਰ, ਕਿੱਥੇ ਉਹ ਦਿਨ ਚੜ੍ਹਦੇ ਦੀ ਲਾਲੀ ਵਰਗੀ ਕੁੜੀ। ਮੈਂ ਆਪੇ ਨੂੰ ਕਿਹਾ, "ਨਹੀਂ ਮਿੰਦੋ, ਤੂੰ ਤਾਂ ਸਿਰਫ਼ ਸੋਲਾਂ ਵਰ੍ਹਿਆਂ ਦੀ ਸੀ ਜਦੋਂ ਇਸ ਖ਼ਾਨਦਾਨ ਦੀ ਬਹੂ ਬਣ ਕੇ ਆਈ ਸੀ ਤੇ ਸ਼ਾਇਦ ਤੇਰੇ ਜਿੰਨੀ ਸੋਹਣੀ ਕੁੜੀ ਤਾਂ ਸਾਰੇ ਪਿੰਡ 'ਚ ਨਹੀਂ ਹੋਣੀ। ਤੇਰੇ ਜਿੰਨੀ ਗੁਣੀਆਰ ਕੁੜੀ ਆਸੇ-ਪਾਸੇ ਦੀਵਾ ਲਏ ਤੋਂ ਨਹੀਂ ਸੀ ਲੱਭਦੀ। ਤੇਰਾ ਰਿਸ਼ਤਾ ਤਾਂ ਮੂੰਹੋਂ ਮੰਗ ਕੇ ਲਿਆ ਸੀ ਨਛੱਤਰ ਕੌਰ ਨੇ," ਸ਼ੀਸ਼ਾ ਕਹਿ ਰਿਹਾ ਸੀ। ਤੇ ਮੈਨੂੰ ਯਾਦ ਆਇਆ, ਸੱਚਮੁੱਚ ਹੀ ਮੇਰਾ ਰਿਸ਼ਤਾ ਮੇਰੀ ਸੱਸ ਨਛੱਤਰ ਕੌਰ ਨੇ ਮੰਗ ਕੇ ਲਿਆ ਸੀ। ਦਸਵੀਂ 'ਚ ਪੜ੍ਹਦੀ ਸੀ ਮੈਂ ਉਦੋਂ। ਚਾਰ ਭੈਣਾਂ ਸੀ ਅਸੀਂ ਤੇ ਭਰਾ ਕੋਈ ਨਹੀਂ ਸੀ। ਮਾਂ-ਬਾਪ ਗ਼ਰੀਬੀ ਤੇ ਕਬੀਲਦਾਰੀ ਦੇ ਮਾਰੇ ਹੋਏ। ਜਦੋਂ ਇੰਗਲੈਂਡ ਤੋਂ ਰਿਸ਼ਤਾ ਆਇਆ ਤਾਂ ਮੇਰੇ ਮਾਂ-ਬਾਪ ਦਾ ਚਾਅ ਨਾ ਚੱਕਿਆ ਗਿਆ। ਕਿੰਨੇ ਭਾਗਾਂ ਵਾਲੀ ਕੁੜੀ ਐ, ਘਰੇ ਬੈਠੀ ਨੂੰ ਰੱਬ ਬੋਹੜ ਗਿਆ, ਕੀੜੀ ਦੇ ਘਰ ਭਗਵਾਨ ਆਏ ਨੇ। ਮੇਰੇ ਗ਼ਰੀਬ ਬਾਪ ਨੇ ਪੱਗ ਲਾਹ ਕੇ ਮੇਰੀ ਸੱਸ ਦੇ ਕਦਮਾਂ 'ਚ ਰੱਖਤੀ ਸੀ। ਮੈਨੂੰ ਕੁਝ ਨਹੀਂ ਚਾਹੀਦਾ ਰਾਮ ਸਿੰਘ, ਬੱਸ ਕੁੜੀ ਮੇਰੀ ਸੇਵਾ ਕਰੇ ਤੇ ਮੇਰੇ ਮੁੰਡੇ ਦਾ ਮਨ ਜਿੱਤੇ, ਆਪਣਾ ਘਰ ਸਾਂਭੇ ਤੇ ਹੋਰ ਭਲਾ ਕੀ ਮਾਂ-ਬਾਪ ਭਾਲਦੇ ਆ। ਆਪਣੇ ਧੀ-ਪੁੱਤ ਦਾ ਸੁੱਖ ਤਾਂ ਜਾਨਵਰ ਵੀ ਮੰਗਦੇ ਨੇ, ਮੇਰੀ ਸੱਸ ਨੇ ਕਿਹਾ। ਰਿਸ਼ਤਾ ਪੱਕਾ ਹੋ ਗਿਆ ਸੀ। ਬਾਪੂ ਕਹਿ ਰਿਹਾ ਸੀ, ਉੱਥੇ ਜਾ ਕੇ ਹੌਲੀ-ਹੌਲੀ ਸਾਰੀਆਂ ਭੈਣਾਂ ਨੂੰ ਸੱਦ ਲਏਂਗੀ, ਫਿਰ ਬਾਪੂ ਤੇ ਬੇਬੇ ਨੂੰ ਵੀ। ਸਾਰੇ ਵਲਾਇਤ 'ਚ ਸੈੱਟ ਹੋ ਜਾਵਾਂਗੇ। ਸ਼ਾਮ ਨੂੰ ਮੈਨੂੰ ਮੇਰੀ ਸੱਸ ਨੇ ਅੱਡ ਬੁਲਾ ਕੇ ਸਮਝਾਇਆ, "ਦੇਖ ਕੁੜੀਏ, ਮੇਰੀ ਪਹਿਲੀ ਨੂੰਹ ਬਹੁਤ ਕੁਪੱਤੀ ਸੀ। ਸਾਰਾ ਦਿਨ ਮੁੰਡੇ ਨਾਲ ਕਲੇਸ਼ ਰੱਖਦੀ ਸੀ ਤੇ ਮੇਰੇ ਨਾਲ ਅੱਡ ਆਡਾ ਲਾਈ ਰੱਖਦੀ। ਬਾਹਰ ਤੁਰੀ ਫਿਰਦੀ ਸੀ। ਆਵਾਗੌਣ ਭਲਾ ਕੌਣ ਬੰਦਾ ਬਰਦਾਸ਼ਤ ਕਰੂ? ਉੱਧਰ ਦੀਆਂ ਕੁੜੀਆਂ ਐਸੀਆਂ ਹੀ ਹੁੰਦੀਆਂ ਨੇ। ਸਾਰੇ ਮੁੰਡਿਆਂ ਦੇ ਫਿੱਟ ਨਹੀਂ ਬੈਠਦੀਆਂ। ਏਸੇ ਲਈ ਮੈਂ ਤੇਰੇ ਬਾਪ ਦੀ ਭਲਮਣਸ਼ਾਹੀ ਦੇਖ ਕੇ ਤੇਰੀ ਸ਼ਰਾਫ਼ਤ ਦੇ ਮੂੰਹ ਨੂੰ ਰਿਸ਼ਤਾ ਮੰਗਿਆ, ਨਹੀਂ ਤਾਂ ਮੇਰੇ ਪੁੱਤ ਨੂੰ ਤਾਂ ਆਥਣ ਨੂੰ ਵੀਹ ਜ਼ਿਮੀਂਦਾਰਾਂ ਦੇ ਘਰੋਂ ਰਿਸ਼ਤੇ ਆਉਂਦੇ ਨੇ, ਜੱਟ ਜ਼ਮੀਨਾਂ ਕਰਕੇ ਵਿਆਹੇ ਜਾਂਦੇ ਨੇ, ਤੀਵੀਆਂ ਦਾ ਘਾਟਾ ਨਹੀਂ ਹੁੰਦਾ। ਪਰ ਮੈਂ ਚਾਹੁੰਦੀ ਆਂ ਮੇਰੇ ਪੁੱਤ ਦਾ ਘਰ ਵਸੇ, ਦੂਹਰੀ ਵਾਰ ਕੋਈ ਚੰਗੀ ਕੁੜੀ ਵਸੇ ਉਹਦੇ ਕਰਮਾਂ ਨੂੰ। ਉਹਦੀ ਆਵਾਜ਼ 'ਚ ਥਾਣੇਦਾਰਾਂ ਵਾਲਾ ਰੋਅਬ ਸੀ। ਮੈਨੂੰ ਧੱਕਾ ਜਿਹਾ ਲੱਗਾ ਕਿ ਮੁੰਡਾ ਪਹਿਲਾਂ ਵਿਆਹਿਆ ਹੋਇਆ ਸੀ, ਪਰ ਬਾਪੂ ਦੀ ਕਬੀਲਦਾਰੀ ਕਰਕੇ ਮੈਂ ਸਬਰ ਦਾ ਘੁੱਟ ਭਰ ਲਿਆ। ਕੋਈ ਗੱਲ ਨਹੀਂ, ਮੈਂ ਇਹ ਗੱਲ ਸਿਰਫ਼ ਆਪਣੇ ਤੱਕ ਹੀ ਰੱਖਾਂਗੀ। ਬਾਪੂ ਨੂੰ ਪਤਾ ਵੀ ਨਹੀਂ ਲੱਗੇਗਾ। ਕੁੜੀਆਂ ਵੱਡੇ-ਵੱਡੇ ਗ਼ਮ ਢਿੱਡਾਂ 'ਚ ਹੀ ਸਮਾ ਲੈਂਦੀਆਂ ਨੇ। ਕਹਿੰਦੇ ਨੇ ਤੀਵੀਂ ਦੇ ਢਿੱਡ 'ਚ ਖੂਹ ਹੁੰਦਾ। ਆਪਣੇ ਮਾਂ-ਬਾਪ ਤੇ ਭੈਣਾਂ ਲਈ ਜੇ ਦੁਹਾਜੂ ਨਾਲ ਵਿਆਹ ਕਰਵਾ ਲਿਆ ਤਾਂ ਕਿਹੜਾ ਅਸਮਾਨ ਫਟ ਜਾਏਗਾ। ਇਹ ਵੀ ਵਿਚਾਰੇ ਮੇਰੇ ਸਹਾਰੇ ਰੋਟੀ ਖਾਣ ਜੋਗੇ ਹੋ ਜਾਣਗੇ, ਉਹ ਖ਼ੁਦ ਨੂੰ ਤਸੱਲੀ ਦਿੰਦੀ। ਫਿਰ ਮੇਰਾ ਵਿਆਹ ਪ੍ਰਦੀਪ ਸਿੰਘ ਨਾਲ ਹੋ ਗਿਆ। ਮੈਂ ਵੀ ਇਸੇ ਤਰ੍ਹਾਂ ਹੀ ਲਾਲ ਸੂਟ ਪਾਈ, ਸੋਨੇ ਤੇ ਹੀਰਿਆਂ ਦੇ ਸੈੱਟਾਂ ਨਾਲ ਲੱਦੀ ਹੋਈ ਇਸੇ ਏਅਰਪੋਰਟ 'ਤੇ ਉਤਰੀ ਸੀ। ਮੈਨੂੰ ਵੀ ਸਾਰਾ ਟੱਬਰ ਅੱਗੇ ਲੈਣ ਆਇਆ ਸੀ ਤੇ ਇਸੇ ਤਰ੍ਹਾਂ ਹੀ ਮੇਰਾ ਮੂੰਹ ਵਾਰ-ਵਾਰ ਸਭ ਨੇ ਚੁੰਮਿਆ ਸੀ। ਘਰ ਆ ਕੇ ਅੱਠ ਦਿਨਾਂ 'ਚ ਹੀ ਮੈਂ ਘਰ ਦਾ ਸਾਰਾ ਕੰਮ ਸਾਂਭ ਲਿਆ ਸੀ। ਸੱਸ ਨੂੰ ਵਿਹਲੀ ਕਰ ਦਿੱਤਾ, ਨਣਾਨਾਂ ਨੂੰ ਬੈਠੀਆਂ ਨੂੰ ਖਾਣ-ਪੀਣ ਨੂੰ ਦਿੰਦੀ। ਸਾਰਾ ਟੱਬਰ ਮੇਰੇ 'ਤੇ ਜਾਨ ਦਿੰਦਾ ਸੀ। ਜੇ ਚੁੱਪ ਸੀ ਤਾਂ ਪ੍ਰਦੀਪ, ਜੋ ਇੱਕ ਵਾਰੀ ਵੀ ਮੈਨੂੰ ਵੇਖ ਕੇ ਮੁਸਕਰਾਇਆ ਤੱਕ ਨਹੀਂ ਸੀ। ਇੰਡੀਆ 'ਚ ਤਾਂ ਮੈਂ ਸਮਝਦੀ ਸੀ ਵੀ ਚਲੋ ਨਵਾਂ-ਨਵਾਂ ਰਿਸ਼ਤਾ ਏ, ਬੰਦਾ ਸੰਗਦਾ ਹੀ ਹੁੰਦਾ ਏ ਜਾਂ ਸ਼ਾਇਦ ਮੁੰਡਾ ਸਾਡੀ ਬੋਲੀ ਨਹੀਂ ਸਮਝਦਾ, ਪਰ ਇੰਗਲੈਂਡ ਆ ਕੇ ਵੀ ਉਹ ਮੇਰੇ ਤੋਂ ਦੂਰ ਸੀ। ਦੁਨੀਆ ਦੀ ਨਿਗਾਹ 'ਚ ਮੇਰਾ ਵਿਆਹ ਹੋ ਗਿਆ ਸੀ, ਪਰ ਮੇਰੇ ਪਤੀ ਨੇ ਮੈਨੂੰ ਛੂਹਿਆ ਤੱਕ ਨਹੀਂ ਸੀ। ਉਹਦੀ ਚੁੱਪ ਮੇਰੇ ਤੋਂ ਝੱਲੀ ਨਾ ਜਾਂਦੀ, ਪਰ ਖ਼ੁਦ ਅੱਗੇ ਵਧ ਕੇ ਗੱਲ ਕਰਨ ਦੀ ਮੇਰੇ 'ਚ ਹਿੰਮਤ ਨਹੀਂ ਸੀ। ਤਿੰਨ-ਚਾਰ ਮਹੀਨੇ ਲੰਘ ਗਏ। ਪ੍ਰਦੀਪ ਘਰ ਆਉਂਦਾ, ਰੋਟੀ ਖਾਂਦਾ, ਚਲਾ ਜਾਂਦਾ। ਤੁਸੀਂ ਮੇਰੇ ਨਾਲ ਕਿਸੇ ਗੱਲ 'ਤੇ ਨਾਰਾਜ਼ ਹੋ? ਇੱਕ ਦਿਨ ਅਸੀਂ ਘਰ 'ਚ ਇਕੱਲੇ ਸੀ ਤਾਂ ਮੈਂ ਪੁੱਛਿਆ। ਨੋ, ਉਹ ਬੇਰੁਖ਼ੀ ਨਾਲ ਬੋਲਿਆ। ਫਿਰ ਇਹ ਬੇਰੁਖ਼ੀ ਜਿਹੀ ਕਿਉਂ ਐ? ਮੇਰੇ ਤੋਂ ਕੋਈ ਗ਼ਲਤੀ ਹੋ ਗਈ ਐ ਤਾਂ ਮਾਫ਼ ਕਰ ਦਿਓ। ਮੈਂ ਉਹਦੇ ਕਦਮਾਂ 'ਤੇ ਝੁਕ ਗਈ। ਓਹ, don't be silly. ਮੈਨੂੰ ਕੋਈ ਗੁੱਸਾ ਨਹੀਂ ਆ ਤੇਰੇ ਨਾਲ। I am fine. ਉਹਨੇ ਪੈਰ ਪਿੱਛੇ ਖਿੱਚੇ। ਫਿਰ ਕੀ ਗੱਲ ਐ, ਤੁਸੀਂ ਬੋਲਦੇ ਕਿਉਂ ਨਹੀਂ ਮੇਰੇ ਨਾਲ? ਮੇਰਾ ਗਲਾ ਭਰ ਆਇਆ। ਬੋਲ ਤਾਂ ਰਿਹਾਂ, ਉਹਨੇ ਜਵਾਬ ਦਿੱਤਾ। ਨਹੀਂ, ਮੇਰਾ ਮਤਲਬ ਐ ਜਿਵੇਂ ਤੀਵੀਂ ਆਦਮੀ ਆਪਸ 'ਚ ਬੋਲਦੇ ਹੁੰਦੇ ਨੇ। ਚਾਰ ਮਹੀਨੇ ਹੋ ਗਏ ਮੈਨੂੰ ਆਈ ਨੂੰ, ਤੁਸੀਂ ਇੱਕ ਰਾਤ ਵੀ ਮੇਰੇ ਕੋਲ ਨਹੀਂ ਰਹੇ। ਅੱਜ ਘਰ ਕੋਈ ਨਹੀਂ ਆ। ਮੇਰੀਆਂ ਅੱਖਾਂ ਨੇ ਉਹਨੂੰ ਸੱਦਾ ਦਿੱਤਾ। ਨਹੀਂ, ਮੇਰੀ ਅਪੁਆਇੰਟਮੈਂਟ ਆ ਡਾਕਟਰ ਦੇ, ਮੈਂ ਚੱਲਾਂ, ਆਖ ਕੇ ਉਹ ਉੱਠ ਕੇ ਖੜ੍ਹਾ ਹੋ ਗਿਆ। ਤੇ ਜੇ ਮੈਨੂੰ ਦੇਣ ਲਈ ਤੁਹਾਡੇ ਕੋਲ ਦੋ ਘੰਟੇ ਵੀ ਨਹੀਂ ਸੀ ਤਾਂ ਵਿਆਹ ਕਰਵਾਉਣ ਦੀ ਕੀ ਲੋੜ ਸੀ? ਮੈਂ ਦੁਖੀ ਆਵਾਜ਼ 'ਚ ਕਿਹਾ। ਲੋੜ ਮੈਨੂੰ ਨਹੀਂ, ਮੇਰੀ ਮਾਂ ਨੂੰ ਸੀ। ਉਸੇ ਨੂੰ ਪੁੱਛ ਜਾ ਕੇ, ਉਹ ਮੇਰੀਆਂ ਅੱਖਾਂ 'ਚ ਦੇਖਦਾ ਹੋਇਆ ਬੋਲਿਆ। ਬੀਜੀ ਨੂੰ ਕੀ ਪੁੱਛਣਾ ਏ ਆਪਾਂ।
ਆਦਮੀ ਤੀਵੀਂ ਆ, ਆਪਸ ਦੀ ਗੱਲ ਆਪਸ 'ਚ ਹੀ ਰਹੇ ਤਾਂ ਚੰਗੀ ਗੱਲ ਐ। ਮੈਨੂੰ ਪੁੱਛ ਕੇ ਕੀਤਾ ਕੁਝ ਉਹਨੇ? ਆਪੇ ਲੈ ਕੇ ਆਈ ਐ ਤੈਨੂੰ, ਹੁਣ ਖ਼ੁਦ ਹੀ ਸਾਂਭੇਗੀ। ਉਹਨੇ ਨਫ਼ਰਤ ਨਾਲ ਮੇਰੇ ਵੱਲ ਵੇਖਿਆ। ਆਪੇ ਲੈ ਕੇ ਆਈ ਐ? ਤੁਹਾਨੂੰ ਨਹੀਂ ਪੁੱਛਿਆ? ਮੈਂ ਹੈਰਾਨ ਰਹਿ ਗਈ। ਜਦੋਂ ਵੀ ਇੰਡੀਆ ਜਾਂਦੀ ਐ, ਕੋਈ ਨਾ ਕੋਈ ਗੰਦ ਚੁੱਕ ਲਿਆਵੇਗੀ। ਫੇਰ ਕਹੇਗੀ ਇਹਦੇ ਨਾਲ ਵਿਆਹ ਕਰਵਾ। I don't like such things, ਆਖ ਕੇ ਉਹ ਮੈਨੂੰ ਧੱਕਾ ਜਿਹਾ ਦੇ ਕੇ ਬਾਹਰ ਚਲਾ ਗਿਆ ਤੇ ਮੈਂ ਸੋਫ਼ੇ 'ਤੇ ਪਈ ਬਹੁਤ ਦੇਰ ਰੋਂਦੀ ਰਹੀ। ਸ਼ਾਮ ਨੂੰ ਸੱਸ ਘਰ ਆਈ। ਮੈਨੂੰ ਉਦਾਸ ਜਿਹੀ ਦੇਖ ਕੇ ਪਹਿਲਾਂ ਉਹ ਹੱਸੀ, ਫਿਰ ਪਤਾ ਨਹੀਂ ਕੀ ਸੋਚ ਕੇ ਬੋਲੀ, "ਕੀ ਗੱਲ ਆ, ਬੂਥਾ ਕਿਉਂ ਲਟਕਾ ਰੱਖਿਆ?" "ਮਾਂ ਜੀ ਅੱਜ ਇਹ ਘਰ ਆਏ ਸੀ ਦੁਪਹਿਰੇ। ਕਹਿੰਦੇ ਤੂੰ ਮੈਨੂੰ ਪਸੰਦ ਨਹੀਂ ਐ। ਮੇਰੀ ਮਾਂ ਤੈਨੂੰ ਲੈ ਕੇ ਆਈ ਐ, ਉਸੇ ਨਾਲ ਹੀ ਰਹਿ।" ਮੈਂ ਰੋਂਦੀ ਹੋਈ ਨੇ ਦੱਸਿਆ। "ਕੋਈ ਨਵੀਂ ਗੱਲ ਐ? ਦੁਨੀਆਂ ਦੇ ਸਾਰੇ ਮਰਦ ਆਪਣੀ ਔਰਤ ਨੂੰ ਇਹੀ ਕਹਿੰਦੇ ਨੇ ਕਿ ਤੂੰ ਮੈਨੂੰ ਪਸੰਦ ਨਹੀਂ। ਮੈਂ ਤਾਂ ਗਲ ਪਿਆ ਢੋਲ ਵਜਾ ਰਿਹਾਂ," ਆਖ ਕੇ ਉਹ ਉੱਚੀ ਸਾਰੀ ਹੱਸੀ। "ਤੁਹਾਨੂੰ ਇਹ ਹਾਸੇ ਦੀ ਗੱਲ ਲੱਗਦੀ ਐ?" ਮੈਂ ਹੈਰਾਨ ਹੋ ਕੇ ਪੁੱਛਿਆ। "ਹੋਰ ਮੈਂ ਰੋਵਾਂ? ਆਦਮੀ ਤੇਰਾ, ਤੂੰ ਜਾਣੇ। ਕੋਈ ਕਮੀ ਹੋਣੀ ਐ ਤੇਰੇ 'ਚ। ਆਪਣੇ ਆਦਮੀ ਦਾ ਦਿਲ ਜਿੱਤ। ਤੀਵੀਂ ਚਾਹੇ ਤਾਂ ਖਸਮ ਨੂੰ ਉਂਗਲਾਂ 'ਤੇ ਨਚਾ ਸਕਦੀ ਐ। ਏਸ ਜਾਤ ਨਾਲੋਂ ਤਾਂ ਵੱਡਾ ਬਾਂਦਰ ਹੀ ਕੋਈ ਨਹੀਂ ਆ ਦੁਨੀਆਂ ਵਿੱਚ। ਤੂੰ ਦੇਖਦੀ ਨਹੀਂ, ਤੇਰਾ ਸਹੁਰਾ ਅੱਜ ਵੀ ਕਿਵੇਂ ਮੇਰਾ ਪਾਣੀ ਭਰਦਾ ਏ। ਸਾਰੀ ਉਮਰ ਬਾਹਰ ਧੱਕੇ ਖਾਂਦਾ ਫਿਰਿਆ ਏ ਗੋਰੀਆਂ ਕਾਲੀਆਂ ਨਾਲ। ਪਰ ਮੈਂ ਵੀ ਬੰਦੇ ਦਾ ਪੁੱਤ ਬਣਾ ਕੇ ਛੱਡਿਆ ਇਹਨੂੰ।" ਉਹ ਹੰਕਾਰ ਨਾਲ ਬੋਲੀ। "ਪਰ।" ਪਰ ਮੈਂ ਕੀ ਕਰਾਂ? ਜਿਵੇਂ ਮੈਨੂੰ ਹੱਥਾਂ ਪੈਰਾਂ ਦੀ ਪੈ ਗਈ। "ਕਰਨਾ ਕੀ ਐ, ਕੋਈ ਕੰਮ ਧੰਦਾ ਲੱਭ, ਘਰ 'ਚ ਮਹਾਰਾਣੀਆਂ ਵਾਂਗ ਬੈਠੀ ਰਹਿੰਦੀ ਐਂ।" "ਕੰਮ? ਪਰ ਹਾਲੇ ਤਾਂ ਮੇਰੇ ਹੱਥਾਂ ਦੀ ਮਹਿੰਦੀ ਵੀ ਨਹੀਂ ਲੱਥੀ।" ਮੈਂ ਆਪਣੇ ਹੱਥ ਉਹਦੇ ਅੱਗੇ ਕਰ ਦਿੱਤੇ। "ਜੇ ਐਸੇ ਤਰ੍ਹਾਂ ਅੰਦਰ ਬੈਠੀ ਰਹੇਂਗੀ ਤਾਂ ਸਾਰੀ ਉਮਰ ਨਹੀਂ ਲੱਥਣੀ ਮਹਿੰਦੀ। ਇੱਥੇ ਤਾਂ ਡੋਲੀ 'ਚੋਂ ਉਤਰਦਿਆਂ ਹੀ ਪੌਂਡ ਕਮਾਉਣ ਲੱਗ ਜਾਂਦੀਆਂ ਨੇ। ਤੈਨੂੰ ਤਾਂ ਚਾਰ ਮਹੀਨੇ ਹੋ ਗਏ ਮੁਫ਼ਤ ਦੀਆਂ ਖਾਂਦੀ ਨੂੰ। ਪਤਾ ਏ ਕਿੰਨੇ ਮਹਿੰਗੇ ਮੁਲਕ ਨੇ ਇਹ? ਬੱਚਾ ਪੈਦਾ ਪਿੱਛੋਂ ਹੁੰਦਾ, ਸਰਕਾਰ ਪਹਿਲਾਂ ਖ਼ਰਚਾ ਦੇਣ ਲੱਗ ਜਾਂਦੀ ਐ।" ਉਹ ਗੱਲ ਕਰਦੀ ਹੋਈ ਵਾਰ-ਵਾਰ ਵਾਲਾਂ ਦਾ ਜੂੜਾ ਕਰਦੀ ਤੇ ਖੋਲ੍ਹਦੀ ਸੀ। ਮੈਨੂੰ ਸਮਝ ਨਹੀਂ ਆਈ ਕਿ ਸੱਸ ਮਜ਼ਾਕ ਕਰ ਰਹੀ ਹੈ ਜਾਂ ਫਿਰ ਸੱਚਮੁੱਚ ਹੀ ਮੈਨੂੰ ਕੰਮ ਲੱਭਣ ਲਈ ਆਖ ਰਹੀ ਹੈ। ਪਰ ਉਸ ਦਿਨ ਤੋਂ ਬਾਅਦ ਮੈਂ ਕੰਮ ਦੀ ਤਲਾਸ਼ ਸ਼ੁਰੂ ਕਰ ਦਿੱਤੀ। ਕੰਮ ਦੀ ਤਲਾਸ਼ ਵੀ ਕੀ ਸੀ, ਫੈਕਟਰੀਆਂ, ਦੁਕਾਨਾਂ, ਰੈਸਟੋਰੈਂਟਾਂ 'ਚ ਮੈਂ ਕੰਮ ਪੁੱਛਦੀ ਫਿਰਦੀ ਸੀ। ਨਾ ਕੋਈ ਬੋਲੀ ਆਉਂਦੀ ਸੀ, ਨਾ ਕੰਮ। ਨੌਕਰੀ ਕਿੱਥੋਂ ਮਿਲਦੀ? ਸਭ ਥਾਂ 'ਤੇ ਤਜਰਬਾ ਪੁੱਛਦੇ ਸੀ। ਦੋ ਮਹੀਨੇ ਗੁਜ਼ਰ ਗਏ। ਮੈਨੂੰ ਕੰਮ ਨਾ ਮਿਲਿਆ। ਘਰਦਿਆਂ ਦਾ ਵਰਤਾਓ ਮੇਰੇ ਲਈ ਬਦਲ ਗਿਆ ਸੀ। ਨਣਾਨਾਂ ਗੱਲ ਕਰਨੀ ਛੱਡ ਗਈਆਂ। ਦਿਓਰ ਬਾਹਰ ਹੀ ਰਹਿੰਦਾ ਸੀ। ਸਹੁਰਾ ਸੱਸ ਦੇ ਆਰਡਰ 'ਤੇ ਚੱਲਦਾ ਸੀ। ਪ੍ਰਦੀਪ ਨੂੰ ਪਹਿਲਾਂ ਹੀ ਮੈਂ ਪਸੰਦ ਨਹੀਂ ਸੀ। ਹੁਣ ਤਾਂ ਮੇਰੀ ਸੱਸ ਕਈ ਵਾਰ ਕਹਿ ਦਿੰਦੀ, ਐਵੇਂ ਹੀ ਕੁੜੀਆਂ ਲੈ ਆਈਦੀਆਂ ਨੇ ਇੰਡੀਆ ਤੋਂ। ਮੁੰਡੇ ਪਸੰਦ ਤਾਂ ਕਰਦੇ ਨਹੀਂ। ਕਿੱਥੋਂ ਸਿਰ 'ਚ ਸੁਆਹ ਪਾ ਲਈ, ਨਾ ਕੰਮ ਦੀ ਨਾ ਕਾਰ ਦੀ। ਮੈਨੂੰ ਕੀ ਪਤਾ ਸੀ ਮੇਰੇ ਪੁੱਤ ਦੇ ਭਾਗ ਐਨੇ ਮਾੜੇ ਨੇ। ਧੰਨਵਾਦ।